ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕ੍ਰਾਸ ਬਾਰਡਰਰ ਇੱਕ ਡਰਗ ਨਾਕਾਟਲ ਜਿਹੜਾ ਬਸਟ ਕੀਤਾ ਗਿਆ 8 ਕਿਲੋ ਹਿਰੋਇਨ ਇੱਕ ਤੀਬ ਔਰ ਦਾ ਪਿਸਟਲ ਨਾਲ ਲਾਈਵ ਰਾਉਂਡਸ ਨੇ ਤੇ ਕਿ ਹੁੰਡਾਈ ਕ੍ਰੇਟਾ ਕਾਰ ਫੜੀ ਗਈ ਹੈ ਇਹਦੇ ਦੇ ਦੋਸ਼ੀ ਜਿਹੜਾ ਹੈਗਾ ਧਰਮਿੰਦਰ ਸਿੰਘ ਇਹ ਹਰਸ਼ਾ ਸ਼ੀਨਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਮੁਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਕਿ ਅਜਨਾਲਾ ਸੈਕਟਰ ਇਹ ਯੂਜ਼ ਕਰ ਰਏ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ ਔਰ ਇੱਕ ਬੜਾ ਨਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ ਉਹਨਾਂ ਨਾਲ ਇਹ ਲਿੰਕ ਸੀਗੇ ਉਸ ਤੋਂ ਇਲਾਵਾ ਇੱਕ ਪ੍ਰਦੀਪ ਇਹਦੇ ਸ਼ਰੀਕੇ ਚੋਂ ਜਿਹੜਾ ਬੰਦਾ ਹੈ ਉਹ ਮੇਨ ਇਹਦੇ ਜਿਹੜੇ ਲਿੰਕ ਰਾਉਣ ਵਾਲਾ ਬੰਦਾ ਉਹੀ ਹੈ ਔਰ ਜਿਹੜੀ ਮੁਢਲੀ ਪੁੱਛਗਿੱਛ ਤੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ ਔਰ ਜਿਹੜੀ ਪਰਦੀਪ ਕੋਹਲੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ ਸੋ ਪਰਦੀਪ ਨੂੰ ਵੀ ਇਸ ਮੁਕਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਹੈ ਔਰ ਜਲਦੀ ਫੜਨ ਦੀ ਸਾਨੂੰ ਉਮੀਦ ਹੈ ਉਹਨੂੰ ਔਰ ਮੈਂ ਇਸ ਸਟੇਜ ਤੇ ਜ਼ਿਆਦਾ ਡਿਟੇਲ ਚ ਨਹੀਂ ਜਾ ਸਕਦਾ ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮગરਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼ ਉਹ ਇਹ ਜ਼ਰੂਰ ਹੈ ਔਰ ਇਹਦੇ ਮਤਲਬ ਫੜੇ ਜਾਣਨਾ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ ਸੋ ਸਾਡੀਆਂ ਟੀਮਾਂ ਜਿਹੜੀਆਂ ਹੁਣ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਆਪਾਂ ਲੈ ਕੇ ਜਾਵਾਂਗੇ ਚਾਹੇ ਉਹ ਫਾਈਨੈਂਸ਼ੀਅਲ ਐਂਗਲ ਹੈ ਪ੍ਰੋਪਰਟੀ ਦਾ ਐਂਗਲ ਹੈ ਗੱਡੀ ਕਿੱਥੋਂ ਆਈ ਜਿਹੜਾ ਈਵਨ ਆਰਮਜ਼ ਐਟ ਨਾਲ ਜਿਹੜਾ ਪਿਸਟਲ ਹੈ ਇਹ ਕਲੇਮ ਕਰਦਾ ਮੇਰਾ ਲਾਇਸੈਂਸ ਹੀ ਹੈ ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ ਚ ਕਿਵੇਂ ਬਣਿਆ ਪਹਿਲਾਂ ਇਹਦੇ ਤੇ ਮਕਦਮਾ ਕੋਈ ਨਹੀਂ ਹੈ ਬਟ ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਗੱਲ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ ਜਿਸ ਤਰ੍ਹਾਂ ਐਡੀ ਵੱਡੀ ਖੇਪ ਲੈ ਕੇ ਡਿਸਟ੍ਰੀਬਿਊਟ ਕਰ ਰਿਹਾ ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛਲੀਆਂ ਜੜੀਆਂ ਕਨਸਾਈਨਮੈਂਟਸ ਇਧਰ ਉਧਰ ਕੀਤੀਆਂ ਉਹਦੇ ਚ ਇਹਨਾਂ ਨੇ ਜਨਰੇਟ ਕੀਤੀ ਸਮਝਾ ਦਿੰਦੇ ਸੀ ਕਿ ਜਿਸ ਤਰ੍ਹਾਂ ਬਹੁਤ ਲੰਬੇ ਸਮੇਂ ਤੋਂ ਕੰਮ ਕਰਦਾ ਰਿਹਾ ਜਾਇਦਾਤਾ ਵੀ ਬਣਾਈਆਂ ਨੇ ਉਹ ਤਾਂ ਤਾਂ ਕਿਸ ਤਰ੍ਹਾਂ ਨਜ਼ਰ ਤੋਂ بچਿਆ ਕਿਸ ਤਰ੍ਹਾਂ ਰਿਹਾ ਇੰਜੀਨੀਅਰ ਫੋਰਸ ਕਿਰਜਾ ਪੂਰੀ ਇੰਨਾ ਬਡੀ ਖੇਪਾ ਦੇ ਵਿੱਚ ਪੜਿਆ ਜਾ ਦੇ ਦੇਖੋ ਮੈਨੂੰ ਹੁਣ ਇਹ ਬਾਰੇ ਤੇ ਮੇਰੇ ਏਰੀਆ ਦਾ ਤਾਂ ਰਹਿਣ ਵਾਲਾ ਹੈ ਨਹੀਂ ਬਟ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਬੰਦੇ ਦਾ ਔਰ ਕੋਈ ਪੁਰਾਣਾ ਪ੍ਰੀਵਿਅਸ ਦੇਖੋ ਜੇ ਕੇਸ ਵੀ ਹੈ ਨਹੀਂਗਾ ਸੋ ਕਈ ਵਾਰੀ ਬੰਦਾ ਸਫੈਦ ਪੋਸ਼ ਜਿਹੜੇ ਲੋਕ ਨੇ ਇਦਾਂ ਦੇ ਉਹ ਆਪਣੇ ਆਪ ਨੂੰ ਕਵਰ ਕਰ ਜਾਂਦੇ ਆ ਬਟ ਸਟਿਲ ਮੈਂ ਸਮਝਦਾ ਇਹਦੇ ਸਭ ਤੋਂ ਵਧੀਆ ਕੰਮ ਸਾਡੀ ਮਜੀਠਾ ਰੋਡ ਪੁਲਿਸ ਦੇ ਐਸ ਐਚ ਓ ਇੰਸਪੈਕਟਰ ਰਣਜੀਤ ਸਿੰਘ ਏ ਸੀ ਪੀ ਕਮਲਜੀਤ ਸਾਡੇ ਨਵਜੋਤ ਏਡੀਸੀਪੀ ਇਨਵੈਸਟੀਗੇਸ਼ਨ ਔਰ ਡੀਸੀਪੀ ਰਵਿੰਦਰਪਾਲ ਜੀ ਦੀ ਸੁਪਰਵਾਈਜ਼ ਚ ਕੰਮ ਹੋਇਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਚ ਅਪਾ ਤੁਹਾਡੇ ਨਾਲ ਸੀ 4 ਵੀ ਇਸ ਬਾਰੇ ਸਾਂਝੇ ਕਰਾਂਗੇ ਕਿਉਂਕਿ ਜਦੋਂ ਇੱਕ ਵਾਰ ਬੰਦਾ ਫੜਿਆ ਜਾਂਦਾ ਦੂਜਾ ਬੰਦਾ ਅਲਰਟ ਹੋ ਜਾਂਦਾ ਔਰ ਇਹ ਵੀ ਗੱਲ ਸਾਹਮਣੇ ਆਈ ਵੀ ਉਹਦੇ ਕੋਲ ਵੀ ਵੱਡੀ ਕਨਸਾਈਨਮੈਂਟ ਉਸ ਟਾਈਮ ਸੀਗੀ ਜਿਹੜਾ ਪ੍ਰਦੀਪ ਹੈ ਜਦੋਂ ਨਸ਼ਾ ਦੇ ਉਦੋਂ ਸ਼ੁਰੂ ਕੀਤਾ ਨੈਚੁਰਲੀ ਉਹ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਲਿਸਟ ਬਣਾਈ ਹੋਗੀ ਤੁਸੀਂ ਆਪਣੇ ਫੀਲਡ ਦੇ ਵਿੱਚ ਤੁਹਾਡੇ ਜਿਹੜਾ ਯੂਨਿਟ ਡੈਰੀਜ਼ ਕਰਦੀ ਸੀ ਕਿੰਨੇ ਪਰਸੈਂਟ ਲੱਗਦਾ ਤੁਹਾਨੂੰ ਕਿ ਕੰਮ ਹੋ ਗਏ ਨੇ ਕਿੰਨੇ ਪਰਸੈਂਟ ਬਜੇ ਨੇ ਜੀ ਇਹਨਾਂ ਦੇ ਉੱਤੇ ਜਦੋਂ ਘਰ ਦੌਰ ਕਰਕੇ ਕਈਆਂ ਨੇ ਤੋੜੇ ਨੇ ਔਰ ਉਸ ਦੇ ਮਤਲਬ ਤੁਸੀਂ ਅੱਗੇ ਵਧਦੇ ਹੋ ਜਿਹਦੇ ਰਿਜ਼ਲਟ ਵੀ ਬਹੁਤ ਵਧੀਆ ਆ ਰਹੇ ਨੇ ਔਰ ਹੈਵੀ ਰਿਕਵਰੀਜ਼ ਹੋ ਰਹੀਆਂ ਨੇ ਅਮਰਤਪੁਰੀ ਤੁਹਾਨੂੰ ਔਰ ਜਾਜੀਨਾਂ ਨੇ ਜਗਰ ਕੰਮ ਕੀਤੀ ਆ ਕਿੰਨੀ ਕਿ ਲਿਸਟ ਤੁਹਾਡੇ ਹਿਸਾਬ ਨਾਲ ਕਿ ਵਧੀਆ ਦੇਖੋ ਲਿਸਟਾਂ ਗੱਲ ਇਦਾਂ ਹੈ ਕਿ ਐ ਲਿਸਟਿਕ ਸਾਡਾ ਪੈਰਾਮੀਟਰ ਤੋਂ ਸ਼ੁਰੂ ਕਰਨ ਵਾਸਤੇ ਇੱਕ ਸਟਾਰਟਿੰਗ ਪੁਆਇੰਟ ਹੁੰਦਾ ਹੈ ਜੀ ਤੋ ਜਿਉਂ-ਜਿਉਂ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਚੀਜ਼ 'ਚ ਵੀ ਜਾਣੇ ਹੁਣ ਤੇ ਹੋਰ ਨਾਮ ਉੱਭਰ ਕੇ ਆ ਜਾਂਦੇ ਸਾਹਮਣੇ ਇਹ ਆਨ ਗoing ਪ੍ਰੋਸੈਸ ਆ ਤੁਹਾਨੂੰ ਜਿਵੇਂ ਪਤਾ ਹੈ ਕਿ ਉਧਰੋਂ ਕ੍ਰਾਸ ਬਾਰਡਰ ਸਾਰਾ ਕੰਮ ਚੱਲ ਰਿਹਾ ਔਰ ਟੈਕਨੋਲੋਜੀ ਦਾ ਮਿਸਯੂਜ਼ ਹੋ ਰਿਹਾ ਟੋਟਲ ਪੁਸ਼ਿੰਗ ਜਿਹੜੀ ਉੱਥੋਂ ਹੋ ਰਹੀ ਆ ਪਿੱਛੇ ਜਿਵੇਂ ਤੁਹਾਨੂੰ ਪਤਾ ਆ ਉਹ ਫੜਿਆ ਸੀਗਾ ਲੜਕਾ ਜੁਵਿਨਾਈ ਫਰੋਜ਼ਪੁਰ ਸੈਕਟਰ ਤੋਂ ਬੇੜੀਆਂ ਨਾਲ ਹੀ ਕੰਮ ਕਰ ਰਿਆ ਸੀ ਨੋਵਲ ਤਰੀਕੇ ਨਾਲ ਬੰਦੇ ਕਰ ਰਹੇ ਆ ਔਰ ਇਹ ਵੀ ਆਪਾਂ ਨੂੰ ਪਤਾ ਹੈ ਕਿ ਲੌਂਗੀਟਿਊਡ ਲੈਟੀਟਿਊਡ ਦੇ ਉੱਤੇ ਡਰੋਨ ਨੂੰ ਪੂਰਾ ਡਾਇਰੈਕਸ਼ਨ ਦੇ ਕੇ ਉੱਥੇ ਉਤਾਰਿਆ ਜਾਂਦਾ ਜਿੱਥੇ ਉਹ ਚਾਹੁੰਦੇ ਆ ਸੋ ਕਾਫੀ ਇਹਦੇ ਚ ਚੈਲੰਜ ਰਹਿੰਦਾ ਹੈ ਜਿਹੜੀ ਸਾਡੀ ਫੋਰਸਸ ਬਾਰਡਰ ਤੇ ਲੱਗੀਆਂ ਪਲੱਸ ਅੱਗੇ ਲੱਗੀਆਂ ਬਟ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਮਿਸ਼ਨਰੇਟ ਦੇ ਵਿੱਚ ਆਲਰੇਡੀ 45 ਕਿਜੀ ਦਾ 2025 ਚ ਹੀ ਆਪਾਂ ਰਿਕਵਰ ਕਰ ਚੁੱਕੇ ਆ ਕਿਲੋ ਹੀਰੋਇਨ ਦੇ ਵਿੱਚ ਆਇਆ ਉਹਦੇ ਨਾਲ ਤੇ ਇਹਦਾ ਇੱਥੇ ਟ੍ਰਕ ਹੋਰ ਕਿੱਦਾਂ ਵੱਡਾ ਦੇਖੋ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਜਮੀਨ ਕਿੰਗ ਪੇਨ ਜਿਹੜਾ ਪ੍ਰਦੀਪ ਸਾਹਮਣੇ ਆਏਗਾ ਆਇਆ ਇਹਦੇ ਤੇ ਜਦੋਂ ਫੜਿਆ ਜਾਏਗਾ ਉਦੋਂ ਕਾਫੀ ਖੁਲਾਸੇ ਹੋਣ ਦੀ ਮੈਨੂੰ ਉਮੀਦ ਹੈ ਕਿਉਂਕਿ ਉਹ ਬਹੁਤ ਵੈਲ ਇੰਟਰੈਸਟ ਡਰਗ ਟ੍ਰੇਡ ਦੇ ਵਿੱਚ ਸਰ ਰਿਕਵਰੀ ਵੀ ਪ੍ਰਦੀਪ ਕੋਲ ਹੋ ਸਕਦੀ ਮਤਲਬ ਦੇਖੋ ਇਹ ਤਾਂ ਹੁਣ ਡਿਪੈਂਡ ਕਰੇਗਾ ਕਿਉਂਕਿ ਕੱਲ ਉਹ ਜਦੋਂ ਬੰਦਾ ਅਲਰਟ ਹੋ ਜਾਂਦਾ ਹੈ ਤਾਂ ਨੇਚਰਲੀ ਆਪਣੇ ਐਵੀਡੈਂਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰਦਾ ਹੀ ਹੈ ਕੋਈ ਵੀ ਕ੍ਰਿਮੀਨਲ ਹੋਵੇ ਸਰ ਇਸ ਤੋਂ ਇਲਾਵਾ ਹੋਰ ਵੀ ਕੰਮ ਆ ਇਹ ਹੋਰ ਕੋ ਬੋਦੀ ਦੀ অকਪੇਸ਼ਨ ਮੈਨੂੰ ਨਹੀਂ ਸਾਹਮਣੇ ਆਈ ਮੜਾ ਮੋਟਾ ਪਿੰਡ ਚ ਜਿਵੇਂ ਕੰਮ ਹੈ ਉਹੋ ਜਿਹਾ ਇਹਦੇ ਘਰ ਵੀ ਰੇਡ ਰੂਟ ਕੀਤੇ ਆ ਸਾਰੇ ਹੁਣ ਵੀ ਸਾਡੀ ਟੀਮ ਉਥੇ ਡੀਐਸਪੀ ਸਾਹਿਬ ਗਏ ਹੋਏ ਹੈ ਤੇ ਸਰਚ ਵਗੈਰਾ ਚੱਲ ਰਹੀ ਹੈ ਐਡਰੈਸ ਨੂੰ ਅੰਮ੍ਰਿਤਸਰੋਂ ਕਿਤਾ ਸਰ ਹਾਂਜੀ ਮੈਂਟਲ ਹਸਪੀਟਲ ਦੇ ਏਰੀਆ ਚੋਂ ਮਜੀਠਾ ਰੋਡ ਪੁਲਿਸ ਨੇ ਆਇਆ ਸੀ ਹਾਂਜੀ ਲੈ ਜਿਹੜਾ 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 ਹੈਗੀ ਬ੍ਰੋਕੀ ਸੀਲ ਕੀਤੀ ਜਾਏਗੀ ਡੈਫੀਨਿਟਲੀ ਭਾਜੀ ਸਾਰਾ ਉਹ ਚੈੱਕ ਕਰਕੇ ਜੋ ਪ੍ਰੋਸੀਜਰ ਹੈ ਆਪਣਾ ਐਨਡੀਪੀਐਸ ਐਕਟ ਦਾ ਫਾਲੋ ਕਰਾਂਗੇ ਉਹਦੇ ਬੜਾ ਫਿਟ ਕੇਸ ਹੈ ਉਸ ਕੰਮ ਵਾਸਤੇ ਉਹਦਾ ਹੌਰਾ ਮਦਰ ਕੇਸ ਆ ਉਹਦਾ ਅਗਲੇ ਦਿਨ ਵੀ ਕੋਈ ਨਾ ਮਡੇ ਫੜਿਆ ਉਹ ਵੀ ਨਹੀਂ ਨਹੀਂ ਜੀ ਸਰ ਕਿਹੜਾ ਕਾਲਜ ਸ਼ੁਰੂ ਕਰਨ ਜਾ ਰਿਹਾ ਕਿ ਚਲੋ ਉਹ ਕੱਲ ਵੈਸੇ بیٹھ ਜਾਣਾ ਬੈਟਰ ਹੋਵੇਗਾ ਪਤਾ ਲੱਗੇਗਾ ਬਟ ਜਿਸ ਤਰ੍ਹਾਂ ਟੈਕਨੋਲੋਜੀ ਦੀ ਬਤੂ ਕਰਕੇ ਜਿਹਨਾਂ ਡਰੋਨ ਭੇਜਦੇ ਆ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਕੋਈ ਠੱਲ ਪੈਣੀ ਕਿ ਡਰੋਨ ਕਿਹੜਾ ਆਡੀ ਡਰੋਨ ਜਿਹੜਾ ਆਡੀ ਡਰੋਨ ਇਹ ਬਤੂ ਜਾ ਨਹੀਂ ਰਹੇ ਆ ਤੇ ਉਸ ਦਾ ਕੋਲ ਦੇਖੋ ਉਹ ਤਾਂ ਡੈਫੀਨਿਟਲੀ ਜਿਹੜੀ ਵੀ ਚੀਜ਼ ਕਿਸੇ ਚੀਜ਼ ਨੂੰ ਰੋਕਦੀ ਹੈ ਜਿਹੜੀ ਕਿ ਸਾਨੂੰ ਮੇਨ ਥ੍ਰੈਟ ਹੈ ਜਿਹਦੇ ਤੋਂ ਕਿਸ ਸਮਾਨ ਨਾ ਆਫਲੋਡ ਹੋ ਰਿਹਾ ਆ ਕੇ ਡਰੋਨ ਰਾਹੀਂ ਤੇ ਉਹਦੇ ਜਦੋਂ ਜੋ ਵੀ ਐਂਟੀ ਚੀਜ਼ ਆ ਉਹਦੇ ਤੋਂ ਡੈਫੀਨਿਟਲੀ ਫਾਇਦਾ ਹੋਏਗਾ ਹੀ ਹੋਏਗਾ ਜੀ ਸਰ ਤੁਸੀਂ ਕਿੰਨੇ ਕੁ ਸਰਪ੍ਰਾਈਜ਼ ਹੁੰਦੇ ਜੀ ਅਮਨ ਸਰ ਤੁਸੀਂ ਨਹੀਂ ਹੈਲੋ ਰਿਕਵਰ ਉਹ ਤੁਹਾਨੂੰ ਲੱਗਦਾ ਸੀਗਾ ਕਿ ਇਸ ਲੈਵਲ ਤੇ ਹੋ ਸਕਦੀ ਹੈ ਰਿਕਵਰ ਕਿ ਕੀ ਤਜਰਬਾ ਪਸੰਦ ਦੇਖੋ ਮੇਰਾ ਤਾਂ ਤਜਰਬਾ ਇਹ ਹੀ ਹੈ ਕਿ ਜਿਹੜਾ ਜਿਹੜਾ ਵੀ ਪ੍ਰੋਫੈਸ਼ਨ ਹੈ ਉਹ ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰਦਾ ਉਹਨੇ ਜ਼ਿਆਦਾ ਰਿਜ਼ਲਟ ਲੈ ਕੇ ਆਉਂਦਾ ਸਿੱਧੀ ਗੱਲ ਇਹ ਹੈ ਔਰ ਜੇ ਆਪਾਂ ਦੇਖੀ ਜਾਵੇ ਸਾਡੇ ਸਿਟੀ ਤੋਂ ਬਾਹਰੋਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਜ਼ਿਆਦਾ 99% ਹੀ ਮੈਂ ਸੁਮਿੰਨਾ ਵੀ ਉੱਥੋਂ ਹੁੰਦੇ ਵੱਡੀ ਰਿਕਵਰੀਆਂ ਦੇ ਵਿੱਚ ਤੋਂ ਆਈ ਐਪਰੀਸ਼ੀਏਟ ਮਾਈ ਟੀਮ ਔਰ ਸਾਡੇ ਮੁਲਾਜ਼ਮਾਂ ਨੇ ਬਹੁਤ ਅੱਛਾ ਕੰਮ ਕੀਤਾ ਇਹਦੇ ਵਿੱਚ ਵੀ ਦੋ ਸਾਡੇ ਥਾਣੇ ਦੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਅਸੀਂ ਸਪੈਸ਼ਲ ਆਨਰ ਕਰਾਵਾਂਗੇ ਡੀਜੀ ਸਰ ਸਰ ਕੰਮ ਤਾਂ ਕਾਫੀ ਵੱਧ ਗਿਆ ਜੁਧ ਨਾ ਜਿਹਦੇ ਬਾਰੇ ਕਿਉਂਦਾ ਕਿਉਂਦਾ ਨਹੀਂ ਇਹ ਤਾਂ ਇਹ ਤਾਂ ਮਤਲਬ ਸਾਡੀ ਇੱਕ ਡਿਊਟੀ ਹੈ ਟਰਵਰਡਸ ਦੀ ਸੋਸਾਇਟੀ ਐਂਡ ਟਰਵਰਡਸ आवर ओन profession ਦੇਖੋ ਸਾਡਾ ਤਾਂ ਬੈਸਟ ਤਾਲਮੇਲ ਹੈ ਜੀ ਆਪਣੇ ਨਾਲ ਦੇ ਪੰਜਾਬ ਪੁਲਿਸ ਦੇ ਸਾਥੀਆਂ ਨਾਲ ਬੀਐਸਐਫ ਨਾਲ ਐਨਸੀਬੀ ਨਾਲ ਆਈਬੀ ਨਾਲ ਸਾਰੇ ਏਜੰਸੀਜ਼ ਨਾਲ ਜਿੰਨੀਆਂ ਵੀ ਹੈਗੇ ਅਸੀਂ ਵੀ ਆਰ ਆਲਵੇਸ ਇਨ ਟੱਚ ਆਰ ਬੜਾ ਕੋਆਰਡੀਨੇਟਿਡ ਸਾਰਾ ਕੰਮ ਚੱਲਦਾ ਰਹਿੰਦਾ ਸਰ ਕੱਲ ਕੋਈ ਲਿਸਟ ਨਹੀਂ ਕੋਈ ਹੋਲੀ ਬਟ ਇਸ ਟਾਈਮ ਕੋਈ ਨੀਜੀ ਪੱਧਰ ਤੇ ਬੜੀ ਹਾਈ ਲੈਵਲ ਦੀ ਮੀਟਿੰਗ ਕੀਤੀ ਆ ਔਰ ਔਰ ਕਿਆ ਕਰੀ ਬਾਰਡਰ ਦੇ ਲੱਗੇ ਜਦਗੀ ਨਬਰੀਆ ਉਹਨੂੰ ਬਿਤਾਉਣ ਦੇ ਲੱਗ ਰਹੀ ਮੰਗਦੇ ਤੁਸੀਂ ਹੋਰ ਵੀ ਕੁਝ ਦੇਖੋ ਇਹ ਮੈਂ ਕੁਝ ਨਹੀਂ ਕਹਿ ਸਕਦਾ ਉਹਦੇ ਬਾਰੇ ਜੋ ਮਹਾਂਜੋਗ ਡੀਜੀ ਸਾਹਿਬ ਨੇ ਉੱਥੇ ਗੱਲ ਕਹੀ ਹੈ ਉਹਦਾ ਆਨਸਰ ਉਹੀ ਦੇ ਸਕਦੇ ਨੇ ਮੈਂ ਮੈਨੂੰ ਨਹੀਂ ਪਤਾ ਉਸ ਬਾਰੇ ਸਰ ਲੋਕਾਂ ਦੇ ਮਨਾਂ ਵਿੱਚ ਜਿਹੜਾ ਡਰ ਹੈ ਜਦ ਲਗਾਤਾਰ ਵੀ ਧਮਾਕੇ ਹੋ ਰਹੇ ਦੇ ਬਾਕੀ ਜਗ੍ਹਾ ਤੇ ਲੋਕ ਐ ਸਵਾਲ ਕਰਦੇ ਨੇ ਕਿ ਥਾਣੇ ਦੇ ਉੱਤੇ ਧਮਾਕੇ ਹੋ ਰਹੇ ਤੇ ਬਾਕੀ ਕਿਸ ਤਰੀਕੇ ਨਾਲ ਲੋਕਾਂ ਦੇ ਮਨਾਂ ਵਿੱਚ ਡਰ ਕਿਉਂ ਹੈ ਕਿ ਬੰਬ ਆਉਂਦੇ ਕਿੱਥੋਂ ਹੈ ਤੁਹਾਨੂੰ ਦੱਸਿਆ ਤਾਂ ਹੈ ਵੀ ਡਰੋਨ ਸਾਰੀ ਗੱਲ ਹੋਤਾ ਕਿ ਨਲਿਆ ਜਿਹੜਾ 8 ਕਿਲੋ ਦੇ ਤੁਸੀਂ ਰਿਕਵਰੀ ਹੈ ਬਾਈ ਯੂ ਆਰ ਸਾਈਡ ਟ੍ਰੈਕਿੰਗ ਕਾਨੂੰ ਆਪਾਂ ਚੰਗੀ ਗੱਲ